ਸਾਰੇ ਭਰਾਵਾਂ ਨੂੰ ਅਪੀਲ ਹੈ ਬਈ ਕੱਲ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੇ ਸੂਬਾ ਕਮੇਟੀ ਦੀ ਮੀਟਿੰਗ ਹੋਈ ਹੈ, ਜਿਹਦੇ ਵਿੱਚ ਤੇਈ ਤਾਰੀਖ ਨੂੰ ਤਿੰਨ ਜ਼ਿਲ੍ਹਿਆਂ ਵੱਲੋਂ ਸ਼ੰਭੂ ਆਪਣਾ ਹੁਸੈਨੀਵਾਲਾ ਬਾਰਡਰ ਤੇ ਵੱਡਾ ਇਕੱਠ ਕਰਕੇ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਤੇ ਉਹਨਾਂ ਦੇ ਸਾਥੀਆਂ ਦਾ ਜਿਹੜਾ ਸ਼ਹੀਦੀ ਦਿਹਾੜਾ, ਉਹਦੇ ਤੇ ਵੱਡਾ ਇਕੱਠ ਕਰਕੇ ਸਰਕਾਰ ਦਾ ਜੋ ਜ਼ਬਰ ਹੈ, ਸਰਕਾਰ ਦਾ ਭਗਵੰਤ ਮਾਨ ਸਰਕਾਰ ਦਾ ਜੋ ਪਖੰਡ ਹੈ, ਭਗਤ ਸਿੰਘ ਦੀਆਂ ਇੱਕ ਪਾਸੇ ਦਫ਼ਤਰਾਂ 'ਚ ਫੋਟੋਆਂ ਲਾਉਣੀਆਂ, ਉਹਦੇ ਪਾਸੇ ਦੂਜੇ ਪਾਸੇ ਉਹਦੇ ਵਿਚਾਰਾਂ ਦੇ ਬਿਲਕੁਲ ਉਲਟ ਕਾਰਪੋਰੇਟ ਪੱਖੀ ਨੀਤੀਆਂ ਨੂੰ ਲਾਗੂ ਕਰਾਉਣ ਦੀ ਖਾਤਰ ਕਿਸਾਨਾਂ ਤੇ ਜ਼ਬਰ ਕਰਨਾ, ਸਾਰੇ ਹੋਰ ਵਰਗਾਂ ਤੇ ਜ਼ਬਰ ਕਰਨਾ। ਸੋ ਇਹਨੂੰ ਨੰਗਾ ਕਰਨ ਦੀ ਖਾਤਰ ਵੱਡਾ ਇਕੱਠ ਹੈ ਹੁਸੈਨੀ ਵਾਲੇ ਤਿੰਨ ਜ਼ਿਲ੍ਹਿਆਂ ਦਾ, ਤੇ ਬਾਕੀ ਜ਼ਿਲ੍ਹਿਆਂ ਦਾ ਇਹ ਪ੍ਰੋਗਰਾਮ ਹੈ ਵੀ ਉਹ ਜਿਹੜੇ ਫਰੀਦਕੋਟ, ਮੋਗਾ, ਫਿਰੋਜ਼ਪੁਰ, ਇਹ ਹੁਸੈਨੀ ਵਾਲੇ ਜਾਣਗੇ। ਇਸ ਤੋਂ ਬਿਨਾਂ ਆਪਣੀ ਜਥੇਬੰਦੀ ਦੇ ਜਿੰਨੇ ਵੀ ਜ਼ਿਲ੍ਹੇ ਹੈ ਉਹ ਸਾਰੇ ਆਪਣੇ ਆਪਣੇ ਬਲਾਕਾਂ ਦੇ ਵਿੱਚ ਮੋਟਰਸਾਈਕਲ ਲੈ ਕੇ ਪਿੰਡਾਂ 'ਚ ਇੱਕ ਸਪੀਕਰ ਲੈ ਕੇ, ਬਾਕੀ ਮੋਟਰਸਾਈਕਲ ਲੈ ਕੇ ਪਿੰਡਾਂ 'ਚ ਮੋਟਰਸਾਈਕਲ ਝੰਡਾ ਮਾਰਚ ਕਰਨਗੇ। ਮਾਰਚ ਕਰਦੇ ਹੋਏ ਜਿਹੜਾ ਇਹ ਭਗਵੰਤ ਮਾਨ ਸਰਕਾਰ ਦਾ ਜਿਹੜਾ ਕਿਸਾਨ ਵਿਰੋਧੀ ਚਿਹਰਾ ਹੈਗਾ, ਜਿਹੜਾ ਇਹਨਾਂ ਨੇ ਉੱਨੀ ਤਰੀਕ ਨੂੰ ਆਪਣਾ ਕਾਲਾ ਕਾਰਨਾਮਾ ਕਰਕੇ ਆਪਣਾ ਨੰਗ ਚਿਹਰਾ ਜ਼ਾਹਰ ਕੀਤਾ ਹੈ, ਇਹਨੂੰ ਨੰਗਾ ਕਰਨਗੇ ਤੇ ਜਿਹੜੀ ਲੋਕਾਂ ਨੂੰ ਅਪੀਲ ਕਰਨਗੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਠੀਕ ਹੈ, ਉਹਨਾਂ ਨੇ ਇੱਕ ਵਾਰੀ ਸਫਲ ਹੋਏ ਨੇ ਆਪਣਾ ਕਿਲ੍ਹਾ ਢਾਉਣ ਦੇ ਵਿੱਚ, ਆਪਣੇ ਸ਼ੰਭੂ ਬਾਰਡਰ, ਖਨੌਰੀ ਬਾਰਡਰ ਦੇ ਆਪਣੇ ਕਿਲੇ ਹੀ ਸੀ, ਆਪਣੇ ਰੈਣ ਬਸੇਰੇ ਸੀਗੇ, ਉਹਨਾਂ ਨੇ ਢਾਏ ਆ ਉੱਥੇ ਆਪਣਾ ਪੀਲਾ ਪੰਜਾ ਫੇਰ ਕੇ ਕਹਿੰਦੇ ਆ ਜਿਹਨੂੰ ਕਿਸਾਨਾਂ ਦੇ ਜਿਹੜਾ ਉਲਟ ਹੈ ਉਹਦੀ ਆਪਾਂ ਜਵਾਬ ਦੇਣਾ ਜ਼ੋਰਦਾਰ ਤਰੀਕੇ ਨਾਲ। ਦੂਸਰੇ ਦਿਨ ਜਿਹੜਾ ਵੀਹ ਤਰੀਕ ਨੂੰ ਤੁਸੀਂ ਸਾਰੇ ਥਾਵਾਂ ਤੇ ਡੀਸੀਆਂ ਦੇ ਹੈੱਡਕੁਆਟਰਾਂ ਤੇ ਹੋਰ ਥਾਵਾਂ ਤੇ ਜਿਹੜੇ ਇਕੱਠੇ ਹੋ ਕੇ ਪ੍ਰੋਟੈਸਟ ਕੀਤਾ, ਇਹਨਾਂ ਦੀ ਦਹਿਸ਼ਤ ਭੰਨੀ ਹੈ, ਇਹਦੇ ਸਾਰੀਆਂ ਜਿਹੜੀਆਂ ਜਥੇਬੰਦੀਆਂ ਦਾ, ਸਾਰੇ ਕਿਸਾਨਾਂ ਦਾ ਇਹਦੀ ਅਸੀਂ ਪ੍ਰਸ਼ੰਸਾ ਕਰਦੇ ਹਾਂ, ਸ਼ਲਾਘਾ ਕਰਦੇ ਹਾਂ ਉਹਨਾਂ ਦੀ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਉਮੀਦ ਹੈ ਵੀ ਸਤਾਈ ਅਠਾਈ ਤਰੀਕ ਤੱਕ ਸਾਰੀਆਂ ਜਥੇਬੰਦੀਆਂ ਦਾ, ਸਾਰੀਆਂ ਫੋਰਮਾਂ ਦਾ ਇਹ ਜਿਹੜਾ ਜ਼ਬਰ ਹੈ, ਇਹਦੇ ਮੁੱਦੇ ਨੂੰ ਲੈ ਕੇ, ਜਿੰਨਾ ਕਿਸਾਨਾਂ ਦੀ ਬਿਨਾਂ ਸ਼ਰਤ ਰਿਹਾਈ ਨੂੰ ਲੈ ਕੇ ਜਿਹੜਾ ਨੁਕਸਾਨ ਹੋਇਆ, ਇਹਨਾਂ ਨੇ ਅੱਗਰੇ ਦਾ ਨੁਕਸਾਨ ਕੀਤਾ, ਲੋਕਾਂ ਦੇ ਉੱਥੇ ਰੈਣ ਬਸੇਰੇ ਢਾਹ ਕੇ ਉਹਦੇ ਵਿੱਚ ਕੀਮਤੀ ਸਮਾਨ ਹੈ ਉਹਦੀ ਲੁੱਟ ਖੋਹ ਕਰਵਾ ਕੇ ਆਪਣੀ ਛਤਰ ਛਾਇਆ ਥੱਲੇ ਉਹਦੀ ਭਰਪਾਈ ਕਰਾਉਣ ਦੀ ਖਾਤਰ ਤੇ ਜਿਹੜਾ ਜਨਰਲ ਜ਼ਬਰ ਹੈਗਾ ਪੰਜਾਬ ਦੇ ਵਿੱਚ ਆਮ ਲੋਕਾਂ ਤੇ, ਇਹਨਾਂ ਨੂੰ ਲੈ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਸਤਾਈ ਅਠਾਈ ਤਰੀਕ ਦਾ ਸਾਰੇ ਫੋਰਮਾਂ ਦਾ, ਸਾਰੀਆਂ ਜਥੇਬੰਦੀਆਂ ਦਾ ਸਾਂਝਾ ਪ੍ਰੋਗਰਾਮ ਵੀ ਆ ਸਕਦਾ। ਸੋ ਤੇਈ ਤਰੀਕ ਵਾਲੇ ਸੱਦੇ ਨੂੰ ਜ਼ੋਰ ਨਾਲ ਲਾਗੂ ਕਰੋ। ਸ਼ਹੀਦ ਭਗਤ ਸਿੰਘ ਵਾਲੇ ਜਿਹੜਾ ਦਿਹਾੜੇ ਦਾ ਜਿਹੜਾ ਸੱਦਾ ਦਿੱਤਾ ਹੋਇਆ, ਤੇ ਉਦੋਂ ਗਾਹਾਂ ਦੋ ਤਿੰਨ ਦਿਨਾਂ ਦੀ ਤਿਆਰੀ ਤੋਂ ਬਾਅਦ ਅਗਲਾ ਜਿਹੜਾ ਸਤਾਈ ਅਠਾਈ ਦਾ ਵੱਡਾ ਪ੍ਰੋਗਰਾਮ ਹੈ, ਅੱਜ ਜਾਂ ਭਲਕ ਤੱਕ ਸਾਰੇ ਫੋਰਮਾਂ ਦੀ ਮੀਟਿੰਗ ਹੋ ਜਾਣੀ ਹੈ, ਉਹਦੇ ਵਿੱਚ ਵੱਡਾ ਪ੍ਰੋਗਰਾਮ ਆਉਣਾ, ਉਹਦੇ ਵਾਸਤੇ ਵੀ ਤਿਆਰ ਰਹੋ।
ਇਹ ਜਿਹੜਾ ਇਹਨਾਂ ਨੇ ਕਿਸਾਨਾਂ ਦੇ ਵਿਰੁੱਧ ਪੰਜਾ ਜਿਹੜਾ ਹੈਗਾ ਚਲਾਇਆ, ਇਹ ਪੰਜਾ ਤੋੜਨਾ ਆਪਣਾ ਏਕਤਾ ਦੇ ਜ਼ੋਰ। ਇਹਨਾਂ ਨੂੰ ਜਿੰਨਾ ਚਿਰ ਤੱਕ ਇਹ ਪਛਤਾਵਾ ਨਹੀਂ ਕਰਦੇ, ਆਪਦੀ ਗਲਤੀ ਨਹੀਂ ਮੰਨਦੇ ਇਹ ਭਗਵੰਤ ਮਾਨ ਸਰਕਾਰ, ਓਨਾ ਚਿਰ ਤੱਕ ਇਹਨਾਂ ਦਾ ਖਹਿੜਾ ਨਹੀਂ ਛੱਡਣਾ, ਇਹਨਾਂ ਦਾ ਪਿੰਡਾਂ 'ਚ ਵੜਨਾ ਦੁੱਭਰ ਕਰਨਾ। ਸੋ ਇਹਦੇ ਲਈ ਤਿਆਰ ਹੋ ਰਹੋ ਸਾਰੇ। ਤੇ ਆਪਾਂ ਠੀਕ ਹੈ, ਆਪਣਾ ਅੰਦੋਲਨ ਜਿਹੜਾ ਹੈਗਾ ਕੇਂਦਰ ਸਰਕਾਰ ਨਾਲ ਮੰਗਾਂ ਤੇ, ਬਾਕੀ ਦੋ ਮੰਗਾਂ ਹੁਣ ਇਹਨਾਂ ਨਾਲ ਹੋ ਗਿਆ ਪੰਜਾਬ ਸਰਕਾਰ ਨਾਲ, ਦੋਨਾਂ ਸਰਕਾਰਾਂ ਦੇ ਨਾਲ ਅੰਦੋਲਨ ਜਾਰੀ ਰਹੂਗਾ। ਅੰਦੋਲਨ ਦਾ ਜਿਹੜਾ ਰੂਪ ਹੈ, ਉਹਦਾ ਘੋਲ ਦਾ ਢੰਗ ਹੈ, ਉਹ ਬਦਲ ਸਕਦਾ, ਪਰ ਅੰਦੋਲਨ ਬੰਦ ਨਹੀਂ ਹੋਊਗਾ, ਜਾਰੀ ਰਹੂਗਾ। ਇਹਦੇ ਨਾਲ ਹੀ ਸਾਰੇ ਭਰਾਵਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।